ਕਲਗੀਧਰ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਆਪਣੀ ਮਿਆਨ ਦੇ ਵਿੱਚੋਂ ਸ਼੍ਰੀ ਸਾਹਿਬ ਬਾਹਰ ਕੱਢੀ ਤੇ ਲਲਕਾਰ ਕੇ ਇਹ ਗੱਲ ਕਹੀ ਵੀ ਮੈਨੂੰ ਇੱਕ ਸਿਰ ਚਾਹੀਦਾ ਹੈ। ਇੱਥੇ ਮੈਂ ਇੱਕ ਬੇਨਤੀ ਕਰਕੇ ਸਮਾਪਤੀ ਕਰਾਂ। ਵੇਖੋ, ਉਪਹਾਰ ਤੇ ਤਲਵਾਰ ਦੋ ਚੀਜ਼ਾਂ ਨੇ। ਮਨੁੱਖ ਆਪਣਿਆਂ ਨੂੰ ਉਪਹਾਰ ਦਿੰਦਾ ਹੈ, ਗਿਫਟ ਦਿੰਦਾ ਹੈ, ਤੇ ਕਈ ਵਾਰੀ ਆਪਣਿਆਂ ਨੂੰ ਉਪਹਾਰ ਦੇਣ ਦੇ ਲਈ ਉਸ ਨੂੰ ਆਪਣੇ ਹੱਥ ਦੇ ਵਿੱਚ ਤਲਵਾਰ ਲੈ ਕੇ ਬੇਗੁਨਾਹਾਂ ਦਾ ਕਈ ਵਾਰੀ ਕਤਲ ਵੀ ਕਰਨਾ ਪੈਂਦਾ ਹੈ। ਕਈ ਵਾਰੀ ਉਸ ਨੂੰ ਬੇਗੁਨਾਹਾਂ ਦੇ ਉੱਤੇ ਜ਼ੁਲਮ ਵੀ ਕਰਨਾ ਪੈਂਦਾ ਕਿ ਮੈਂ ਵੱਧ ਤੋਂ ਵੱਧ ਲੁੱਟ ਕੇ, ਵੱਧ ਤੋਂ ਵੱਧ ਖੋਹ ਕੇ ਮੈਂ ਆਪਣਿਆਂ ਨੂੰ ਉਪਹਾਰ ਦੇ ਸਕਾਂ। ਪਰ ਸੱਚ ਜਾਣਿਓ ਪਿਆਰਿਓ, ਜਿੱਦਣ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਖਾਲਸਾ ਬਣਾਇਆ, ਉਦਣ ਖਾਲਸੇ ਪਿਆਰੇ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਉਪਹਾਰ ਨਹੀਂ ਦਿੱਤਾ, ਬਲਕਿ ਉਦਣ ਤਲਵਾਰ ਜਿਹੜੀ ਹੈ ਉਹ ਮਿਆਨ ਦੇ ਵਿੱਚੋਂ ਬਾਹਰ ਕੱਢ ਕੇ ਆਪਣੇ ਪਿਆਰੇ ਨੂੰ ਤਲਵਾਰ ਜਿਹੜੀ ਹੈ ਉਹ ਬਖਸ਼ਿਸ਼ ਕੀਤੀ, ਇਸ ਕਰਕੇ ਕਿ ਮੈਂ ਆਪਣੇ ਪਿਆਰੇ ਨੂੰ ਤਲਵਾਰ ਭੇਟ ਕਰਨੀ ਹੈ, ਮੈਂ ਆਪਣੇ ਪਿਆਰੇ ਨੂੰ ਤਲਵਾਰ ਦੇਣੀ ਹੈ ਤਾਂ ਕਿ ਇਸ ਮਨੁੱਖਤਾ ਨੂੰ ਉਪਹਾਰ ਮਿਲ ਸਕੇ, ਇਸ ਮਨੁੱਖਤਾ ਨੂੰ ਖਾਲਸਾ ਇੱਕ ਸੋਹਣਾ ਗਿਫਟ ਦੇ ਸਕੇ। ਤੇ ਸੱਚ ਜਾਣਿਓ, ਖਾਲਸੇ ਨੂੰ ਤਲਵਾਰ ਦੇ ਕੇ ਕਲਗੀਧਰ ਪਾਤਸ਼ਾਹ ਜੀ ਨੇ ਮਨੁੱਖਤਾ ਨੂੰ ਬਰਾਬਰੀ ਦਾ ਉਪਹਾਰ ਦਿੱਤਾ, ਊਚ ਨੀਚ ਦਾ ਖਾਤਮਾ ਖਤਮ ਕਰ ਦਿੱਤਾ। ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਨੂੰ ਇਹ ਉਪਹਾਰ ਦੇ ਕਰਕੇ, ਤਲਵਾਰ ਦੇ ਕਰਕੇ, ਸੱਚ ਜਾਣਿਓ, ਦੁਨੀਆ ਦੇ ਉੱਤੋਂ ਜ਼ੁਲਮ ਤੇ ਜ਼ਾਲਮ ਦਾ ਖਾਤਮਾ ਕਰਨ ਦਾ ਇੱਕ ਜਿਹੜਾ ਸਿਧਾਂਤ ਹੈ ਉਹ ਖਾਲਸੇ ਨੂੰ ਬਖਸ਼ਿਸ਼ ਕਰ ਦਿੱਤਾ।